ਉਹਨਾਂ ਦਾ ਮੋੜ ਕੇ ਜਵਾਬ ਸੀ ਬੜਾ ਹਾਸੋਹੀਣਾ, ਕਹਿੰਦੇ ਸਾਨੂੰ ਸੱਦਾ ਨਹੀਂ ਦਿੱਤਾ। ਉਹਦੇ ਤੇ ਬਹੁਤ ਸਾਰੇ ਲੋਕਾਂ ਨੇ ਟਿੱਪਣੀਆਂ ਕੀਤੀਆਂ ਸੀ, ਕਹਿੰਦੇ ਵੀ ਸੱਦਾ ਦੇਣ ਨੂੰ ਡੱਲੇਵਾਲ ਦੇ ਮੁੰਡੇ ਦਾ ਵਿਆਹ, ਪੰਧੇਰ ਦੇ ਮੁੰਡੇ ਦਾ ਵਿਆਹ, ਆਪਣੇ ਆਪ ਜਾਓ, ਲੋਕਾਂ ਦੀ ਲੜਾਈ ਹੈ ਜਿਹੜੀ ਪਹਿਲਾਂ ਲੜ ਕੇ ਆਏ ਹੋ ਲੋਕਾਂ ਦੇ ਪੈਸਿਆਂ ਦੇ ਸਿਰ ਤੇ, ਤੇ ਉਹੀ ਲੜਾਈ ਫੇਰ ਆ, ਜਾਓ। ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹ ਤੁਹਾਨੂੰ ਯਾਦ ਹੋਊ ਕੀ ਕਹਿੰਦੇ ਹੁੰਦੇ ਸੀ, ਕਹਿੰਦੇ ਵੈਸੇ ਤਾਂ ਦਰਿਆ ਵੱਡੇ ਘਰ ਵੱਲ ਜਾਂਦਾ ਹੈ, ਪਰ ਸਮੁੰਦਰ ਵਿੱਚ ਜਾ ਕੇ ਉਹ ਮਰ ਜਾਂਦਾ ਹੈ। ਸਿਰ ਉੱਚਾ ਰੱਖਣ ਦੀ ਕੀਮਤ ਉਤਾਰ ਰਹੇ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਤੇ ਹੁਣ ਮੈਂ ਸਮੇਤ ਭਗਵੰਤ ਮਾਨ ਇਹ ਗੱਲ ਕਹਿਣੀ ਚਾਹੁੰਦਾ ਕਿ ਪਤਾ ਨਹੀਂ ਕਿਹੜੇ ਕਿਹੜੇ ਬੇਸ਼ਰਮ ਲੋਕ ਹੈ ਜਿਹੜੇ ਹੁਣ ਤੱਕ ਆਪਣੀਆਂ ਜ਼ੁਬਾਨਾਂ ਨੂੰ ਤਾਲੇ ਲਾ ਕੇ ਬੈਠੇ ਹੈ, ਜਿਨ੍ਹਾਂ ਨੂੰ ਦਿਸਦਾ ਨਹੀਂ ਕਿ ਉਹ ਲੜਾਈ ਕਿਹੜੀ ਲੜ ਰਹੇ ਸਰਦਾਰ ਡੱਲੇਵਾਲ ਸਾਹਿਬ। ਜਦੋਂ ਪੱਤਰਕਾਰਾਂ ਨੇ, ਤੁਹਾਡੇ ਭਰਾਵਾਂ ਨੇ ਸਵਾਲ ਕੀਤੇ ਉਹਨਾਂ ਜਥੇਬੰਦੀਆਂ ਦੇ ਆਗੂਆਂ ਨੂੰ ਕਿ ਡੱਲੇਵਾਲ ਸਾਹਿਬ ਗਏ ਆ, ਪੰਧੇਰ ਸਾਹਿਬ ਗਏ ਆ, ਸਰਜੀਤ ਸਿੰਘ ਫੂਲ ਵੀ ਨਾਲ ਬੈਠੇ ਆ ਕ੍ਰਾਂਤੀਕਾਰੀ ਵਾਲੇ, ਹੋਰ ਵੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਿਨ੍ਹਾਂ ਨੇ ਇਲੈਕਸ਼ਨ ਨਹੀਂ ਲੜੇ, ਜਿਨ੍ਹਾਂ ਨੇ ਸਿਆਸਤ ਦਾ ਹਿੱਸਾ ਨਹੀਂ ਬਣੇ ਜਿਹੜੇ, ਉਹ ਕਹਿੰਦੇ ਕਿ ਜਦੋਂ ਉਹ ਲੜ ਰਹੇ ਹੁਣ ਤੁਸੀਂ ਕਿਉਂ ਨਹੀਂ ਜਾ ਰਹੇ, ਲੜਾਈ ਤਾਂ ਉਹੀ ਹੈ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੀ ਗੱਲ ਹੈ। ਤਾਂ ਉਹਨਾਂ ਦਾ ਮੋੜ ਕੇ ਜਵਾਬ ਸੀ ਬੜਾ ਹਾਸੋਹੀਣਾ, ਕਹਿੰਦੇ ਸਾਨੂੰ ਸੱਦਾ ਨਹੀਂ ਦਿੱਤਾ। ਦੂਜੀ ਗੱਲ ਮੈਂ ਇਹ ਕਹਿੰਦਾ ਕਿ ਜਿਸ ਕਿਸੇ ਨੇ ਵੀ ਫੈਸਲਾ ਜਿਹੜਾ ਹੁਣ ਲੈਣਾ ਸ਼ੁਰੂ ਕੀਤਾ, ਬੇਸ਼ੱਕ ਪੰਜਾਬ ਸਰਕਾਰ ਨੇ ਡੀਜੀਪੀ ਸਾਹਿਬ ਨੂੰ ਭੇਜਤਾ, ਐਸਐਸਪੀ ਸਾਹਿਬ ਨੂੰ ਭੇਜਤਾ, ਕੇਂਦਰ ਨੇ ਆਪਦੇ ਨੁਮਾਇੰਦੇ ਭੇਜਤੇ, ਉਧਰਲੇ ਪਾਸੇ ਮੋਦੀ ਹੋਰਾਂ ਦੀ ਮੀਟਿੰਗ ਜਿਹੜੀ ਨਰਿੰਦਰ ਮੋਦੀ ਹੋਰਾਂ ਦੀ, ਅਮਿਤ ਸ਼ਾਹ ਹੋਰਾਂ ਦੀ ਜਿਹੜੀ ਮੀਟਿੰਗ ਸ਼ੁਰੂ ਹੋ ਗਈ, 3 ਹਫ਼ਤੇ ਮਰਨ ਵਰਤ ਦੇ ਬੀਤ ਜਾਣ ਤੋਂ ਬਾਅਦ ਹੀ ਕਿਉਂ, ਡੇ 1 ਤੋਂ ਕਿਉਂ ਨਹੀਂ? ਮੈਂ ਅੱਜ ਹੀ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ, ਉਹ ਪੱਤਰਕਾਰ ਭਰਾ ਨੂੰ ਕਹਿ ਰਿਹਾ, ਕਹਿੰਦਾ ਕਿ ਵੀ ਡੱਲੇਵਾਲ ਇੱਕ ਵਾਰੀ ਆਂਦਾ ਪਹਿਲਾਂ ਆਪਦਾ ਮਰਨ ਵਰਤ ਤਿਆਗ ਕੇ ਵਾਪਸ ਆਵੇ, ਮਰਨ ਵਰਤ ਛੱਡ ਕੇ ਘਰੇ ਆ ਜੇ, ਘਰੇ ਆ ਕੇ ਸਾਨੂੰ ਬੁਲਾਵੇ, ਸਾਡੇ ਨਾਲ 2 4 3 2 3 4 5 ਮੀਟਿੰਗਾਂ ਕਰੇ। ਮੀਟਿੰਗਾਂ ਕਰਨ ਤੋਂ ਬਾਅਦ ਫਿਰ ਅਸੀਂ ਇੱਕ ਦੇਖਾਂਗੇ ਉਹ 'ਚੋਂ ਨਤੀਜਾ ਸਿੱਟਾ ਕੀ ਨਿਕਲ ਕੇ ਆਉਂਦਾ, ਅਸੀਂ ਮੋਰਚਾ ਕਿਵੇਂ ਸ਼ੁਰੂ ਕਰਨਾ, ਕਿਵੇਂ ਨਹੀਂ ਕਰਨਾ, ਫਿਰ ਅਸੀਂ ਪਹਿਲਾਂ ਵਰਗਾ ਮੋਰਚਾ ਸ਼ੁਰੂ ਕਰ ਲਾਂਗੇ। ਤੇ ਜੇ ਡੱਲੇਵਾਲ ਕਹਿੰਦਾ ਵੀ ਮਰਨ ਵਰਤ ਤੇ ਬੈਠਾ ਫਿਰ ਅਸੀਂ ਕੀ ਕਰ ਸਕਦੇ, ਅਸੀਂ ਕਹਿੰਦਾ ਬੈਠਾ ਰਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਪਮਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਮੋਹਤਬਰ ਆਗੂ ਜਸਵਿੰਦਰ ਸਿੰਘ ਸਿੱਧੂ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, Sach Da Suneha ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਮੇਰਾ ਪਹਿਲਾ ਸਵਾਲ ਇਹ ਹੈ ਜੀ, ਇਸ ਸਮੇਂ ਡੱਲੇਵਾਲ ਸਾਹਿਬ ਦੀ ਹਾਲਾਤ ਕਿਵੇਂ ਨੇ, ਕਿਵੇਂ ਆ ਉਹਨਾਂ ਦੀ ਤਬੀਅਤ?
ਨਾਜ਼ੁਕ ਹੈ ਜੀ, ਤੁਸੀਂ ਮੀਡੀਆ ਨਾਲ ਸੰਬੰਧ ਰੱਖਣ ਵਾਲੇ ਭਰਾ ਹੋ, ਬੇਹੱਦ ਨਾਜ਼ੁਕ ਹੈ।
ਡਾਕਟਰਾਂ ਦੀ ਟੀਮ ਉਹਨਾਂ ਦਾ ਚੈੱਕਅਪ ਕਰ ਰਹੀ ਹੈ, ਕੀ ਕਹਿਣਾ ਰਿਹਾ ਡਾਕਟਰਾਂ ਦਾ?
ਡਾਕਟਰਾਂ ਮੁਤਾਬਕ ਹੀ ਨਾਜ਼ੁਕ ਹੈ ਜੀ, ਕਿਉਂਕਿ ਬੇਸ਼ੱਕ ਸਰਕਾਰ ਪੱਖ ਤੋਂ ਸਰਕਾਰੀ ਡਾਕਟਰ ਸਾਹਿਬਾਨ ਲੱਗੇ ਹੋਏ ਹੈ, ਪਰ ਦੂਸਰੇ ਪਾਸੇ ਸਾਡੇ ਭਰਾ ਬੈਠੇ ਹੈ ਸਵੈਮਾਨ ਸਿੰਘ, ਡਾਕਟਰ ਸਵੈਮਾਨ ਸਿੰਘ ਅਮਰੀਕਾ ਦੇ ਵਿੱਚ। ਉਹਨਾਂ ਦੀ ਬਹੁਤ ਸੁਲਝੀ ਸਿਆਣੀ ਟੀਮ ਪਲ ਪਲ ਦਾ ਜਾਇਜ਼ਾ ਲੈ ਰਹੀ ਹੈ। ਕੱਲ੍ਹ ਪਰਸੋਂ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ, ਕਾਫੀ ਵਾਇਰਲ ਹੋਈ ਹੈ। ਸਵੈਮਾਨ ਸਿੰਘ ਦੀ ਟੀਮ ਦੇ ਜਿਹੜੇ ਡਾਕਟਰ ਸਾਹਿਬਾਨ ਆ ਨਾ, ਉਹਨਾਂ ਦਾ ਇੱਕ ਇੱਕ ਰਿਸ਼ਤਾ ਬਣ ਗਿਆ ਜਿਹੜੇ ਦਿਨ ਤੋਂ ਮਰਨ ਵਰਤ ਰੱਖਿਆ ਹੋਇਆ ਨਾ ਡੱਲੇਵਾਲ ਸਾਹਿਬ ਨੇ। ਮਤਲਬ ਡੇ 1 ਤੋਂ ਉਹ ਆਪਣੀ ਸੇਵਾ ਨਿਭਾ ਰਹੇ ਹੈ, 13 ਫਰਵਰੀ 2024 ਤੋਂ ਲੈ ਕੇ, ਜਦੋਂ ਤੋਂ ਮੋਰਚਾ ਸ਼ੁਰੂ ਹੋਇਆ। ਪਰ ਜਦੋਂ ਤੋਂ ਮਰਨ ਵਰਤ ਰੱਖਿਆ ਡੱਲੇਵਾਲ ਸਾਹਿਬ ਨੇ, ਉਦੋਂ ਤੋਂ ਲੈ ਕੇ ਉਹ ਹੋਰ ਵੀ ਮਤਲਬ ਜ਼ਿਆਦਾ ਅੰਦਰੂਨੀ ਪੱਖ ਤੋਂ ਜੁੜ ਗਏ ਉਹਨਾਂ ਦੇ ਨਾਲ ਕਿ ਇੱਕ ਬਜ਼ੁਰਗ ਆਗੂ ਹੈ ਤੇ ਉਹਨੇ ਆਪਣੀ ਜਾਨ ਦਾਅ 'ਤੇ ਲਾਤੀ ਲੋਕਾਂ ਦੀ ਖਾਤਰ, ਪਰ ਲੋਕਾਂ ਨੂੰ ਫਿਰ ਵੀ ਸਮਝ ਨਹੀਂ ਆਈ। ਜਿਵੇਂ ਉਹ ਤੁਹਾਨੂੰ ਯਾਦ ਹੋਊਗਾ, ਆਪਣੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹ ਤੁਹਾਨੂੰ ਯਾਦ ਹੋਊ ਕੀ ਕਹਿੰਦੇ ਹੁੰਦੇ ਸੀ, ਕਹਿੰਦੇ ਵੈਸੇ ਤਾਂ ਦਰਿਆ ਵੱਡੇ ਘਰ ਵੱਲ ਜਾਂਦਾ ਹੈ, ਪਰ ਸਮੁੰਦਰ ਵਿੱਚ ਜਾ ਕੇ ਉਹ ਮਰ ਜਾਂਦਾ ਹੈ। ਸਿਰ ਉੱਚਾ ਰੱਖਣ ਦੀ ਕੀਮਤ ਉਤਾਰ ਰਹੇ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਤੇ ਹੁਣ ਮੈਂ ਸਮੇਤ ਭਗਵੰਤ ਮਾਨ ਇਹ ਗੱਲ ਕਹਿਣੀ ਚਾਹੁੰਦਾ ਕਿ ਪਤਾ ਨਹੀਂ ਕਿਹੜੇ ਕਿਹੜੇ ਬੇਸ਼ਰਮ ਲੋਕ ਹੈ ਜਿਹੜੇ ਹੁਣ ਤੱਕ ਆਪਣੀਆਂ ਜ਼ੁਬਾਨਾਂ ਨੂੰ ਤਾਲੇ ਲਾ ਕੇ ਬੈਠੇ ਹੈ, ਜਿਨ੍ਹਾਂ ਨੂੰ ਦਿਸਦਾ ਨਹੀਂ ਕਿ ਉਹ ਲੜਾਈ ਕਿਹੜੀ ਲੜ ਰਹੇ ਸਰਦਾਰ ਡੱਲੇਵਾਲ ਸਾਹਿਬ। ਡਾਕਟਰਾਂ ਦੀ ਟੀਮ ਨੇ ਇਹ ਦੱਸਿਆ, ਭਾਵੁਕ ਹੋ ਗਏ ਸੀ ਕਿ ਡਾਕਟਰ ਸਵੈਮਾਨ ਸਿੰਘ ਦੀ ਟੀਮ ਦੇ ਜਿਹੜੇ ਮੈਂਬਰ ਹੈ, ਜਦੋਂ ਉਹਨਾਂ ਨੇ ਚੈੱਕਅਪ ਕੀਤਾ, ਉਹਨਾਂ ਨੂੰ ਲੱਗਿਆ ਕਿ ਕਿਉਂਕਿ ਟੈਕਨੀਕਲ ਪੱਖ ਬਹੁਤ ਸਾਰੇ ਹੁੰਦੇ ਆ, ਆਪਾਂ ਇਕੱਲੇ ਇਸ ਗੱਲ ਤੇ ਚਲੇ ਜਾਂਦੇ ਆ ਕਿ ਇਹਦਾ ਭਾਰ ਕਿੰਨਾ ਬੰਦੇ ਦਾ ਹੁਣ, ਇਹਦਾ ਸ਼ੂਗਰ ਲੈਵਲ ਕੀ ਹੈ, ਇਹਦਾ ਬੀਪੀ ਲੈਵਲ ਕੀ ਹੈ, ਇਹਦੀ ਪਲਸ ਕਿੰਨੀ ਹੈ, ਆਪਾਂ ਇਹਨਾਂ ਚੀਜ਼ਾਂ ਤੇ ਰਹਿ ਜਾਂਦੇ ਹਾਂ।
ਅੰਦਰੋਂ ਹੱਡੀਆਂ ਵੀ ਖੁਰਨ ਲੱਗ
ਹੱਡੀਆਂ ਮਾਸ ਨੂੰ ਖਾ ਰਹੀਆਂ ਜੀ।
ਖਾ ਰਹੀਆਂ।
ਕੱਲ੍ਹ ਦੀ ਜੀ, ਕੱਲ੍ਹ ਦੀ ਇੱਕ ਰਿਪੋਰਟ ਡਾਕਟਰ ਸਵੈਮਾਨ ਸਿੰਘ ਦੀ, ਕਿਉਂਕਿ ਡਾਕਟਰ ਸਵੈਮਾਨ ਸਿੰਘ ਜਾਂ ਤੁਸੀਂ ਦੇਖੋ ਕਿ ਪ੍ਰਾਈਮ ਏਸ਼ੀਆ ਤੋਂ ਦੇਖ ਲਓ ਤੁਸੀਂ, ਕਿਉਂਕਿ ਮੈਂ ਬੰਦੇ ਦਾ, ਮੈਂ ਚੈਨਲ ਦਾ ਨਾਮ ਲੈ ਦੂੰਗਾ ਇੱਥੇ, ਕਿਉਂਕਿ ਜਿਹੜੀਆਂ ਚੀਜ਼ਾਂ ਜ਼ਰੂਰੀ ਹੈ, ਜਿਹੜਾ ਬੰਦਾ ਕੋਈ ਪੱਖ ਰੱਖ ਲਿਆ ਨਾ, ਸੈਲੀਬ੍ਰਿਟੀਜ਼ ਬਹੁਤ ਆ ਰਹੇ ਆ, ਵੱਡੇ ਵੱਡੇ ਚਿਹਰੇ, ਪਰ ਸਵਰਨ ਟਹਿਣਾ, ਠੀਕ ਹੈ ਜੀ, ਕਈ ਵਾਰੀ ਦੁਨਿਆਵੀ ਪੱਖ ਤੋਂ ਸਾਡੇ ਵਖਰੇਵੇਂ ਉਹਨਾਂ ਨਾਲ ਹੋ ਜਾਂਦੇ ਆ, ਵਿਚਾਰਕ ਮਤਭੇਦ ਟਹਿਣਾ ਸਾਹਿਬ ਨਾਲ ਹੋ ਜਾਂਦੇ ਆ ਬਹੁਤ ਸਾਰੀਆਂ ਗੱਲਾਂ ਦੇ, ਪਰ ਉਹਨਾਂ ਨੇ ਬਹੁਤ ਪਿਛਲੇ ਦਿਨਾਂ ਤੋਂ ਲੋਕਾਂ ਨੂੰ ਇੰਨਾ ਹਲੂਣਾ ਦੇਣ ਦੀ ਕੋਸ਼ਿਸ਼ ਕੀਤੀ, ਇੰਨੇ ਤਾਅਨੇ, ਇੰਨੇ ਮਿਹਣੇ ਕਿ ਬਾਅਦ ਦੇ ਵਿੱਚ ਬਰਸੀਆਂ ਮਨਾਉਣ ਦਾ ਕੋਈ ਫਾਇਦਾ ਨਹੀਂ, ਭੋਗਾਂ ਦੇ ਕਿਹੜੇ ਮੂੰਹ ਨਾਲ ਜਾਓਗੇ। ਉਹ ਸਿੱਧਾ ਸਿੱਧਾ ਜੋ ਉਹਨਾਂ ਨੇ ਅਟੈਕ ਕੀਤਾ ਸਿੱਧੇ ਸ਼ਬਦਾਂ ਦੇ ਵਿੱਚ, ਉਹ ਉਹਨਾਂ ਕਿਸਾਨ ਜਥੇਬੰਦੀਆਂ ਤੇ ਉਹਨਾਂ ਆਗੂ ਅਖਵਾਉਣ ਵਾਲੇ ਮਖੌਟਿਆਂ ਵਾਲੇ ਲੋਕਾਂ ਤੇ ਕੀਤਾ। ਮੈਂ ਕਿਸਾਨ ਆਗੂ ਨਹੀਂ ਕਹਿੰਦਾ ਉਹਨਾਂ ਨੂੰ, ਮਾਫੀ ਚਾਹੂੰਗਾ ਕਿਸੇ ਨੂੰ ਸ਼ਬਦ ਬੁਰਾ ਲੱਗੇ ਤਾਂ, ਪਰ ਮੈਂ ਕਹਿੰਦਾ ਕਿ ਇੱਕ ਪਾਸੇ ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ, ਮੈਂ ਹੁਣ ਵੀ ਕਹਿਣਾ ਹੈ ਕਿ ਡੱਲੇਵਾਲ ਸਾਹਿਬ ਉਹ ਸ਼ਖਸੀਅਤ ਹੈ ਜਿਨ੍ਹਾਂ ਨੂੰ ਮੈਂ ਕਹਿੰਦਾ ਕਿ ਮੈਂ ਕਿਸਾਨ ਆਗੂ ਮੰਨ ਕੇ ਫਾਲੋ ਨਹੀਂ ਕਰਦਾ, ਜਿਨ੍ਹਾਂ ਨੂੰ ਮੈਂ ਕਹਿੰਦਾ ਕਿ ਯਾਰ ਇੱਕ ਉਹ ਸ਼ਖਸੀਅਤ ਹੈ ਕਿ ਤਿਆਗ ਦੀ ਮੂਰਤ, ਆਪਣਾ ਸਭ ਕੁਝ ਤਿਆਗ ਦੇਣ ਵਾਲੇ, ਪਿਛਲੇ 43 ਸਾਲ ਦੇ ਕਿਸਾਨੀ ਸੰਘਰਸ਼ਾਂ ਦੇ ਕੈਰੀਅਰ ਦੇ ਵਿੱਚ ਪਹਿਲਾਂ ਵੀ ਕਿਹਾ ਸੀ ਮੈਂ, ਹੁਣ ਵੀ ਦੱਸ ਦਿੰਦਾ, ਬਹੁਤ ਸਾਰੇ ਲੋਕ ਪਿਛਲੀਆਂ ਇੰਟਰਵਿਊਜ਼ ਨਹੀਂ ਵੇਖਦੇ ਕਿ ਜੇ ਬਾਕੀ ਕਿਸਾਨ ਆਗੂਆਂ ਦੀ ਗੱਲ ਕਰੀਏ ਨਾ, ਜਿਹੜੇ ਦਿੱਲੀ 13.5 ਮਹੀਨੇ ਮੋਰਚੇ ਤੋਂ ਬਾਅਦ ਥੋੜ੍ਹੇ ਦਿਨਾਂ ਦੀ ਖਾਤਰ ਜਿਹੜਾ ਉੱਥੋਂ ਛੇਤੀ ਡੱਲੇਵਾਲ ਸਾਹਿਬ ਦੇ, ਦੀਪ ਸਿੱਧੂ ਦੇ ਰੋਕਣ ਦੇ ਬਾਵਜੂਦ ਭੱਜ ਆਏ ਸੀ ਉੱਥੋਂ। ਭੱਜ ਆਏ ਸ਼ਬਦ ਮੈਂ ਇਸ ਕਰਕੇ ਵਰਤਦਾ ਕਿਉਂਕਿ ਜਦੋਂ ਤਿੰਨ ਖੇਤੀ ਕਾਨੂੰਨ 13.5 ਮਹੀਨੇ ਬੈਠਣ ਤੋਂ ਬਾਅਦ ਰੱਦ ਕਰਤੇ ਸੀ ਕੇਂਦਰ ਸਰਕਾਰ ਨੇ, ਉਸ ਤੋਂ ਬਾਅਦ ਜਿਹੜੀਆਂ ਨਾਲ ਉੱਥੇ ਬੈਠਿਆਂ ਮੰਗਾਂ ਹੋਰ ਸ਼ਾਮਲ ਹੋ ਗਈਆਂ ਸੀ, ਉਹਨਾਂ ਨੂੰ ਲਾਗੂ ਕਰਵਾਉਣ ਦੀ ਗੱਲ ਨਾਲ ਦੀ ਨਾਲ ਸੀ ਕਿ ਉਹ ਵੀ ਮੰਗਾਂ ਜਿਹੜੀਆਂ ਉਹ ਸਰਕਾਰ ਨੇ ਕਿਹਾ ਕਿ ਅਸੀਂ ਮੰਨ ਲਈਆਂ। ਜਦੋਂ ਮੰਨ ਲਈਆਂ ਤਾਂ ਉੱਥੇ ਫਿਰ ਗਰਾਰੀ ਇਸ ਗੱਲ ਦੀ ਸੀ ਕਿ ਜੇ ਮੰਨ ਲਈਆਂ ਤਾਂ ਲਾਗੂ ਕਰੋ, ਨੋਟੀਫਿਕੇਸ਼ਨ ਕਰੋ ਇਹਨਾਂ ਦਾ ਸਾਰੀਆਂ ਦਾ, ਠੀਕ ਹੈ। ਉਹਦੇ ਵਿੱਚ ਮਜ਼ਦੂਰ ਵਾਸਤੇ ਵੀ ਸੀ, ਉਹਦੇ ਵਾਸਤੇ ਦੁਕਾਨਦਾਰ ਵਾਸਤੇ ਵੀ ਸੀ, ਹਰ ਇੱਕ ਵਰਗ ਦੀ ਗੱਲ ਹੈ ਉਹਨਾਂ ਮੰਨੀਆਂ ਹੋਈਆਂ ਮੰਗਾਂ ਦੇ ਵਿੱਚ, ਇਕੱਲੇ ਕਿਸਾਨ ਦੀ ਨਹੀਂ। ਜਦੋਂ ਡੱਲੇਵਾਲ ਸਾਹਿਬ ਨੇ ਇਹ ਗੱਲ ਬਾਕੀ ਸਾਰੇ ਆਪਦੇ ਸਾਥੀਆਂ ਨੂੰ, ਜਿਨ੍ਹਾਂ ਨੂੰ ਇਕੱਲੇ ਇਕੱਲੇ, ਕਿਉਂਕਿ ਇਕੱਲੀਆਂ ਇਕੱਲੀਆਂ ਜਥੇਬੰਦੀਆਂ ਸੀ 32 ਪੰਜਾਬ ਦੇ ਵਿੱਚ, ਸੰਯੁਕਤ ਕਿਸਾਨ ਮੋਰਚਾ ਬੰਦ ਮੁੱਠੀ ਕਰਕੇ ਲਿਜਾਣ ਵਾਲੇ ਸਰਦਾਰ ਡੱਲੇਵਾਲ ਸਾਹਿਬ ਸੀ। ਜਦੋਂ ਉਹਨਾਂ ਨੇ ਸਾਰਿਆਂ ਨੂੰ ਇਹ ਗੱਲ ਆਖੀ ਕਿ ਹੁਣ ਹਫਤੇ 10 ਦਿਨਾਂ ਦੀ ਗੱਲ ਜਾਂ 15 ਦਿਨ ਦੀ ਗੱਲ ਹੋਰ ਹੈ, ਤੁਸੀਂ ਭੱਜੋ ਨਾ, ਬੈਠੇ ਰਹੋ, ਆਪਾਂ ਜਦੋਂ ਮੰਗਾਂ ਮੰਨ ਹੀ ਲਈਆਂ ਤਾਂ ਆਪਾਂ ਲਾਗੂ ਕਰਵਾ ਕੇ ਜਾਵਾਂਗੇ, ਆਪਾਂ ਨੋਟੀਫਿਕੇਸ਼ਨ ਕਰਵਾ ਕੇ ਜਾਵਾਂਗੇ। ਪਰ ਉਹਨਾਂ ਨੇ ਮੰਨੀ ਨਹੀਂ। ਬਾਅਦ ਦੇ ਵਿੱਚ ਡੱਲੇਵਾਲ ਸਾਹਿਬ ਦੀ ਇੱਕ ਇੰਟਰਵਿਊ ਤੁਸੀਂ ਦੇਖੀ ਹੋਊਗੀ, ਕਿਉਂਕਿ ਜਦੋਂ ਸਾਰਿਆਂ ਤੇ ਇਹ ਇਲਜ਼ਾਮ, ਸਾਰੇ ਬਲੇਮ ਲੱਗਣ ਲੱਗ ਪਏ ਨਾ, ਕਿਉਂਕਿ ਇਲਜ਼ਾਮ ਮੈਂ ਤਾਂ ਕਹਿ ਰਿਹਾ ਕਿ ਸਾਰੇ ਵਿਕਾਊ ਨਹੀਂ ਹੁੰਦੇ ਤੇ ਸਾਰੇ ਅਣਵਿਕਾਊ ਨਹੀਂ ਹੁੰਦੇ। ਡੱਲੇਵਾਲ ਸਾਹਿਬ ਨੇ ਕਿਹਾ ਸੀ ਕਿ ਲੋਕ ਹਿਸਾਬ ਮੰਗਦੇ ਆ, ਲੋਕਾਂ ਨੂੰ ਹਿਸਾਬ ਦਿਓ ਵੀ ਅਸੀਂ ਤਾਂ ਪੈਸੇ ਨੂੰ ਹੱਥ ਨਹੀਂ ਲਾਇਆ, ਸਾਡੇ ਕੋਲ ਕੋਈ ਬੰਦਾ ਆਇਆ ਵੀ ਤਾਂ ਅਸੀਂ ਕਿਹਾ ਕਿ ਫਲਾਣ ਉੱਥੇ ਜਾਓ ਜੀ ਸਟੇਜ ਤੇ, ਸਾਰਾ ਜਿਹੜਾ ਹਿਸਾਬ ਕਿਤਾਬ ਚੱਲ ਰਿਹਾ ਉੱਥੇ ਬਕਾਇਦਾ ਟੀਮ ਬੈਠੀ ਹੈ, ਉੱਥੇ ਮੋਰਚੇ ਕੋਲ ਪੈਸੇ ਜਮ੍ਹਾਂ ਕਰਾਓ, ਚਾਹੇ ਫੰਡ ਕਰਾਉਣੇ, ਚਾਹੇ ਤੁਸੀਂ ਡੋਨੇਸ਼ਨ ਦੇਣੀ, ਚਾਹੇ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦੀ ਮਦਦ ਲੈ ਕੇ ਆਏ। ਉਹ ਕਹਿੰਦੇ ਵੀ ਤੁਹਾਡੇ ਕੋਲ ਜਿਹੜੇ ਕੋਲ ਜ਼ਿੰਮੇਵਾਰੀ ਸੀ, ਤੁਸੀਂ ਲੋਕਾਂ ਨੂੰ ਜਵਾਬ ਦਿਓ ਉਸ ਗੱਲ ਦਾ, ਠੀਕ ਹੈ। ਉਹਨਾਂ ਨੇ, ਡੱਲੇਵਾਲ ਸਾਹਿਬ ਨੇ ਇਹ ਵੀ ਕਿਹਾ ਸੀ ਮੇਰੇ ਖਿਆਲ ਦੇ ਮੁਤਾਬਕ ਕਿ ਇੱਕ 3000 ਕਰੋੜ ਦੀ ਕੋਈ ਗੱਲ ਵੀ ਜਿਹੜੀ ਸੀ ਉਹ ਸੀ ਦਿੱਲੀ ਤੋਂ ਆਉਣ ਵੇਲੇ ਜੀ, ਠੀਕ ਹੈ ਜੀ। ਪਰ ਉਹਨਾਂ ਨੇ ਕਿਹਾ ਸੀ ਕਿ ਮੁੜ ਕੇ ਡੱਲੇਵਾਲ ਸਾਹਿਬ ਨੇ ਆਪਦਾ ਟੋਟਲ ਕੱਲਾ ਕੱਲਾ ਹਿਸਾਬ ਕਰਕੇ ਬਾਇਓ ਡਾਟਾ ਜਿੰਨਾ ਸੀ ਕਿ ਮੇਰੇ ਕੋਲ ਕਿੰਨੇ ਪੈਸੇ ਮੇਰੇ ਕੋਲ ਮਨਾ ਕਰਨ ਦੇ ਬਾਵਜੂਦ ਵੀ ਆਏ ਸੀ ਤੇ ਮੈਂ ਉਹਨਾਂ ਪੈਸਿਆਂ ਦਾ ਕੀ ਕੀਤਾ, ਉਹਨਾਂ ਨੇ ਸਾਰਾ ਹਿਸਾਬ ਦਿੱਤਾ ਸੀ। ਲੋਕਾਂ ਦੇ ਮਨ ਦੇ ਵਿੱਚ ਫਿਰ ਵੀ IT cell ਜਿਹੜੇ ਸਰਕਾਰਾਂ ਦੇ, ਏਜੰਸੀਆਂ ਦੇ ਜਾਂ ਇਹਨਾਂ ਦੇ ਕਾਰਕੁਨ, ਹਾਂ, ਜਾਂ ਜਿਹੜੇ ਲੋਕ ਅੱਜ ਵੀ ਘਰਾਂ 'ਚ ਬੈਠੇ ਆ, ਚਾਹੇ ਉਹ ਕਿਸੇ ਵੀ ਸੰਸਥਾ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਜਥੇਬੰਦੀ ਨਾਲ ਸੰਬੰਧ ਰੱਖਦੇ ਹੋਣ, ਜਿਨ੍ਹਾਂ ਦੇ ਮੂੰਹ 'ਚੋਂ ਡੱਲੇਵਾਲ ਸਾਹਿਬ ਦੇ ਜਾਂ ਮੋਰਚੇ ਦੇ ਹੱਕ 'ਚ ਪਿਛਲੇ 10 ਮਹੀਨਿਆਂ ਦੇ ਵਿੱਚ, 9.5 10 ਮਹੀਨਿਆਂ 'ਚ ਇੱਕ ਸ਼ਬਦ ਵੀ ਨਹੀਂ ਨਿਕਲਿਆ। ਜਦੋਂ ਕਦੇ ਆਖਿਆ ਤਾਂ ਸ਼ੁਰੂ ਤੋਂ ਲੈ ਕੇ ਇਹ ਗੱਲਾਂ ਆਖੀਆਂ ਗਈਆਂ, ਜਦੋਂ ਲੋਕਾਂ ਨੇ ਪੁੱਛਿਆ, ਜਦੋਂ 13 ਫਰਵਰੀ ਨੂੰ ਮੋਰਚਾ ਸ਼ੁਰੂ ਹੋ ਗਿਆ, ਕਿਸਾਨ ਮਜ਼ਦੂਰ ਮੋਰਚਾ, ਸਰਵਣ ਸਿੰਘ ਪੰਧੇਰ ਸਾਹਿਬ ਆਏ ਨਾਲ, ਉਹਨਾਂ ਨੇ ਸ਼ੰਭੂ ਬਾਰਡਰ ਦੀ ਜ਼ਿੰਮੇਵਾਰੀ ਸੰਭਾਲੀ, ਖਨੌਰੀ ਦੀ ਜ਼ਿੰਮੇਵਾਰੀ ਸਿੱਧੂਪੁਰ ਜਥੇਬੰਦੀ ਸਰਦਾਰ ਡੱਲੇਵਾਲ ਸਾਹਿਬ, ਸਰਦਾਰ ਕਾਕਾ ਸਿੰਘ ਜੀ ਕੋਟਲਾ ਉਹਨਾਂ ਕੋਲ ਸੀ।
ਤਾਂ ਉਦੋਂ ਜਦੋਂ ਪੱਤਰਕਾਰਾਂ ਨੇ, ਤੁਹਾਡੇ ਭਰਾਵਾਂ ਨੇ ਸਵਾਲ ਕੀਤੇ ਉਹਨਾਂ ਜਥੇਬੰਦੀਆਂ ਦੇ ਆਗੂਆਂ ਨੂੰ ਕਿ ਡੱਲੇਵਾਲ ਸਾਹਿਬ ਗਏ ਆ, ਪੰਧੇਰ ਸਾਹਿਬ ਗਏ ਆ, ਸਰਜੀਤ ਸਿੰਘ ਫੂਲ ਵੀ ਨਾਲ ਬੈਠੇ ਆ ਕ੍ਰਾਂਤੀਕਾਰੀ ਵਾਲੇ, ਹੋਰ ਵੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਿਨ੍ਹਾਂ ਨੇ ਇਲੈਕਸ਼ਨ ਨਹੀਂ ਲੜੇ, ਜਿਨ੍ਹਾਂ ਨੇ ਸਿਆਸਤ ਦਾ ਹਿੱਸਾ ਨਹੀਂ ਬਣੇ ਜਿਹੜੇ, ਉਹ ਕਹਿੰਦੇ ਕਿ ਜਦੋਂ ਉਹ ਲੜ ਰਹੇ, ਹੁਣ ਤੁਸੀਂ ਕਿਉਂ ਨਹੀਂ ਜਾ ਰਹੇ? ਲੜਾਈ ਤਾਂ ਉਹੀ ਹੈ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੀ ਗੱਲ ਹੈ। ਤਾਂ ਉਹਨਾਂ ਦਾ ਮੋੜ ਕੇ ਜਵਾਬ ਸੀ ਬੜਾ ਹਾਸੋਹੀਣਾ, ਕਹਿੰਦੇ ਸਾਨੂੰ ਸੱਦਾ ਨਹੀਂ ਦਿੱਤਾ। ਉਹਦੇ ਤੇ ਬਹੁਤ ਸਾਰੇ ਲੋਕਾਂ ਨੇ ਟਿੱਪਣੀਆਂ ਕੀਤੀਆਂ ਸੀ, ਕਹਿੰਦੇ ਵੀ ਸੱਦਾ ਦੇਣ ਨੂੰ ਡੱਲੇਵਾਲ ਦੇ ਮੁੰਡੇ ਦਾ ਵਿਆਹ, ਪੰਧੇਰ ਦੇ ਮੁੰਡੇ ਦਾ ਵਿਆਹ, ਆਪਣੇ ਆਪ ਜਾਓ, ਲੋਕਾਂ ਦੀ ਲੜਾਈ ਹੈ ਜਿਹੜੀ ਪਹਿਲਾਂ ਲੜ ਕੇ ਆਏ ਹੋ ਲੋਕਾਂ ਦੇ ਪੈਸਿਆਂ ਦੇ ਸਿਰ ਤੇ, ਤੇ ਉਹੀ ਲੜਾਈ ਫੇਰ ਆ, ਜਾਓ ਲੜੋ, ਉੱਥੇ ਲੜਦੇ ਕਿਉਂ ਨਹੀਂ? ਤਾਂ ਫਿਰ ਉਸ ਤੋਂ ਬਾਅਦ ਕਾਫੀ ਇੰਟਰਵਿਊਜ਼ ਦੇਖੀਆਂ, ਬੜੇ ਇਤਰਾਜ਼ਯੋਗ, ਮੈਂ ਕਹਿੰਦਾ ਕਿ ਬੜੇ ਨਿੰਦਣਯੋਗ ਬਿਆਨ ਜਿਹੜੇ ਆ ਆਗੂ ਅਖਵਾਉਣ ਦੇ ਨਾਂ ਤੇ, ਮੈਂ ਮਖੌਟਿਆਂ ਵਾਲੇ ਤਾਂ ਆਖਿਆ ਕਿਉਂਕਿ ਜਿਹੜੇ ਅਸਲੀ ਹੁੰਦੇ ਆ ਨਾ, ਜਿਹੜੇ ਵਿਕੇ ਨਹੀਂ ਹੁੰਦੇ। ਜੇ ਡੱਲੇਵਾਲ ਸਾਹਿਬ ਵਿਕੇ ਹੁੰਦੇ, ਪੰਧੇਰ ਸਾਹਿਬ ਵਿਕੇ ਹੁੰਦੇ, ਫੂਲ ਸਾਹਿਬ ਵਿਕੇ ਹੁੰਦੇ, ਤਾਂ ਅੱਜ ਦੁਬਾਰਾ ਜਾ ਕੇ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਬਹਿਣ ਦੀ ਹਿੰਮਤ ਨਹੀਂ ਹੋਣੀ ਸੀ। ਉਹ ਕਹਿੰਦੇ ਜਦੋਂ ਤੁਸੀਂ ਕਿਸੇ ਦੇ ਕਾਣੇ ਹੁੰਦੇ ਹੋ ਨਾ, ਤਾਂ ਤੁਸੀਂ ਬਾਕੀ ਰਹਿੰਦੀ ਜ਼ਿੰਦਗੀ ਉਹਦੀ ਅੱਖ 'ਚ ਅੱਖ ਪਾ ਕੇ ਨਹੀਂ ਦੇਖ ਸਕਦੇ। ਮੇਰੇ ਖਿਆਲ ਦੇ ਵਿੱਚ ਉਹ ਘਰਾਂ ਦੇ ਵਿੱਚ ਜਿਹੜੇ ਬੈਠੇ ਆ ਨਾ, ਜਦੋਂ ਉਦੋਂ ਇਹ ਗੱਲਾਂ ਹੋਈਆਂ ਕਿ ਕੌਣ ਵਿਕ ਗਿਆ, ਕੌਣ ਨਾ ਵਿਕ ਗਿਆ, ਤਾਂ ਉਹ ਦਾਗ ਜਿਹੜਾ ਡੱਲੇਵਾਲ ਸਾਹਿਬ ਨੇ ਧੋ ਕੇ ਵਿਖਾਤਾ ਕਿ ਲਓ ਜੀ, ਮੈਂ ਤਾਂ ਫੇਰ ਬੈਠਾ। ਫਿਰ ਜਦੋਂ ਗਏ 13 ਫਰਵਰੀ ਨੂੰ, ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਕਿ ਸਾਰਾ ਕੁਝ ਉੱਥੇ ਸ਼ੰਭੂ ਤੇ ਖਨੌਰੀ ਤੇ ਜੋ ਕੁਝ ਕੀਤਾ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਨੇ, ਅੱਥਰੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ, ਸਿੱਧੀਆਂ ਡਾਂਗਾਂ, ਹਨਾ, ਜੋ ਕਰ ਸਕਦੇ ਸੀ।
ਨੌਜਵਾਨ ਦੀ ਮੌਤ।
ਸ਼ੁਭਕਰਨ ਦੀ ਸ਼ਹੀਦੀ ਹੋਈ, ਸ਼ਹਾਦਤ ਹੋਈ, ਗੋਲੀ ਲੱਗੀ ਮੁੰਡੇ ਨੂੰ। ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ ਕਿ ਡੱਲੇਵਾਲ ਤਾਂ ਲੋਕਾਂ ਦੇ ਪੁੱਤ ਮਰਵਾਉਣ ਗਿਆ। ਤੇ ਫਿਰ ਡੱਲੇਵਾਲ ਸਾਹਿਬ ਨੇ ਐਤਕੀ ਫੈਸਲਾ ਇਹ ਲਿਆ ਕਿ ਲਓ ਜੀ, ਮੈਂ ਕਿਸੇ ਨੂੰ ਨਹੀਂ ਮਰਵਾਉਂਦਾ। ਇਹ ਲੋਕਾਂ ਨੂੰ ਵੀ ਨਾ, ਮੈਂ ਕਹਿੰਦਾ ਕਿ ਲਾਹਨਤ ਵਾਲੀ ਗੱਲ ਹੈ, ਜਿਹੜੇ ਹਾਲੇ ਤੱਕ ਵੀ ਘਰਾਂ 'ਚ ਬੈਠੇ ਸੋਚ ਰਹੇ ਆ ਨਾ, ਜਿਹੜੇ ਆ ਗਏ ਆ ਸਵਾਗਤ ਹੈ, ਪਰ ਦੇਰ ਨਾਲ ਆਏ ਆ। ਦੇਰ ਆਏ ਦਰੁਸਤ ਆਏ ਹੁੰਦਾ ਨਾ ਇੱਕ ਤਾਂ ਵੀ ਅੱਜ ਬੇਸ਼ੱਕ ਮੈਂ ਕਹਿ ਸਕਦਾ ਕਿ ਦਰੁਸਤ ਇੱਕ ਗੱਲੋਂ ਜੇ ਮੰਨ ਲਈਏ ਕਿ ਜਿਵੇਂ ਅੱਜ ਖਨੌਰੀ ਬਾਰਡਰ ਤੇ DGP Sahib, director general of police Punjab ਦੇ ਗੌਰਵ ਯਾਦਵ ਜੀ, ਉਹ ਵੀ ਆਏ ਹੈ, ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਵੀ ਆਏ ਆ, ਨਾਲ ਨਾਲ ਪਤਾ ਲੱਗਿਆ ਕਿ ਕੇਂਦਰ ਸਰਕਾਰ ਦੇ ਕੁਝ ਨੁਮਾਇੰਦੇ ਵੀ ਆਏ ਹੈ। ਦੂਸਰੇ ਪਾਸੇ ਜਿਹੜਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਨੇ ਜਿਹੜਾ ਉਹ ਜੇਪੀ ਨੱਡਾ ਤੇ ਨਾਲ ਖੇਤੀਬਾੜੀ ਮੰਤਰੀ, ਨਾਲ ਹੋਰ ਜਿਹੜੇ ਕੈਬਨਿਟ ਦੇ ਹੈਗੇ, ਉਹਨਾਂ ਨਾਲ ਮੀਟਿੰਗ ਚੱਲੀ ਹੈ ਇਸ ਮੋਰਚੇ ਸੰਬੰਧੀ, ਡੱਲੇਵਾਲ ਸਾਹਿਬ ਦੀ ਸਿਹਤ ਸੰਬੰਧੀ, ਕਿ ਹੋ ਸਕਦਾ ਹੈ ਕੱਲ੍ਹ ਦਾ ਦਿਨ ਜਿਹੜਾ ਚੜ੍ਹੇ ਉਹ ਕੋਈ ਚੰਗੀ ਖਬਰ ਲੈ ਕੇ ਆਵੇ। ਪਰ ਜਿਹੜੇ ਹਿਸਾਬ ਨਾਲ ਡੱਲੇਵਾਲ ਸਾਹਿਬ ਦੀ ਨਿਰਭਉ ਵੀਰੇ ਉਮਰ ਹੈ, ਜਿਹੜੇ ਹਿਸਾਬ ਨਾਲ ਉਹਨਾਂ ਦੀ ਗੰਭੀਰ ਬਿਮਾਰੀ ਹੈ, ਜਿਹੜੇ ਹਿਸਾਬ ਨਾਲ ਉਹਨਾਂ ਨੂੰ 3 ਹਫ਼ਤਿਆਂ ਦਾ ਟਾਈਮ ਮਰਨ ਵਰਤ ਰੱਖਿਆ ਬੀਤ ਚੁੱਕਿਆ, ਕਿਉਂਕਿ ਉਹਨਾਂ ਨੂੰ ਮੈਂ ਜਾਣਦਾ, ਉਹ ਕਿਸ ਸੋਚ ਦੇ ਮਾਲਕ ਹੈ। ਉਹ ਉਹਨਾਂ ਲੋਕਾਂ ਚੋਂ ਨਹੀਂ ਕਿ ਬਿਨਾਂ ਪਾਣੀ ਦੀ ਘੁੱਟ ਤੋਂ, ਜੇ ਉਹਨਾਂ ਨੇ ਕਹਿਤਾ ਮੇਰਾ ਮਰਨ ਵਰਤ ਹੈ, ਕਿ ਪਾਣੀ ਦੀ ਘੁੱਟ ਤੋਂ ਬਿਨਾਂ ਕੁਝ ਹੋਰ ਇੱਕ ਅਨਾਜ ਦਾ ਦਾਣਾ ਵੀ ਅੰਦਰ ਜਾਣ ਦੇਣਗੇ। ਤੇ ਉਹਨਾਂ ਨੇ ਜਾਣ ਦਿੱਤਾ ਵੀ ਨਹੀਂ ਪਿਛਲੇ 3 ਹਫ਼ਤਿਆਂ ਦੇ ਵਿੱਚ।
ਜਾ ਵੀ ਨਹੀਂ ਰਿਹਾ ਹੁਣ ਤਾਂ।
ਜਾ ਵੀ ਨਹੀਂ ਰਿਹਾ। ਮਤਲਬ ਉਸ ਹਿਸਾਬ ਦੇ ਨਾਲ ਜਿਹੜਾ ਹੈਗਾ, ਇੱਕ ਤਾਂ ਉਹਨਾਂ ਦੀ ਏਜ 70 ਪਲੱਸ ਹੋ ਗਈ, ਇੱਕ ਬਿਮਾਰੀ ਭਿਆਨਕ ਹੋ ਗਈ, ਇੱਕ ਉੱਪਰੋਂ ਜਿਹੜਾ 20 ਦਿਨਾਂ ਦਾ ਬਿਲਕੁਲ ਅੰਦਰ ਇੱਕ ਦਾਣਾ ਵੀ ਨਾ ਜਾਣਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਬੈਲੈਂਸ ਅੰਦਰੋਂ ਜਿਹੜਾ ਡਾਕਟਰਾਂ ਦੇ ਜਿਹੜੇ ਚਿਹਰੇ ਮੋਹਰੇ ਦੱਸਦੇ ਆ ਕਿ ਬਹੁਤ ਬੈਲੈਂਸ ਉਹਨਾਂ ਦੀ ਸਿਹਤ ਅੰਦਰੋਂ ਵਿਗਾੜਤਾ ਹੈ ਸਰੀਰਕ ਪੱਖ ਤੋਂ। ਤੇ ਉਹਨੂੰ ਵੀ ਦੇਖੋ ਆਪਾਂ ਮੰਨੀਏ ਤੇ ਕੱਲ੍ਹ ਨੂੰ ਇਨ ਕੇਸ ਕੋਈ ਚੰਗਾ ਫੈਸਲਾ ਆ ਵੀ ਜਾਂਦਾ ਹੈ ਨਾ, ਆਉਣਾ ਚਾਹੀਦਾ ਹੈ, ਆਉਣਾ ਚਾਹੀਦਾ ਹੈ।
ਕਿਵੇਂ ਦੇਖਦੇ ਹੋ ਕਿਸਾਨ ਜਥੇਬੰਦੀਆਂ 'ਚੋਂ ਇੱਕ ਵੱਡਾ ਚਿਹਰਾ ਕਿਸਾਨ ਯੂਨੀਅਨ ਉਗਰਾਹਾਂ, ਉਸ ਦੇ ਪ੍ਰਧਾਨ ਦਾ ਸਾਹਿਬ ਦਾ ਇੰਟਰਵਿਊ ਆਉਂਦਾ, ਉਹ ਕਹਿੰਦੇ ਨੇ ਕਿ ਜਦੋਂ ਡੱਲੇਵਾਲ ਸਾਹਿਬ ਨੂੰ ਡਿਟੇਨ ਕੀਤਾ ਗਿਆ ਸੀ, ਅਸੀਂ ਬਿਆਨ ਦਿੱਤਾ ਤੇ ਅੱਗੇ ਅਸੀਂ ਉਹਨਾਂ ਦਾ ਸਾਥ ਦੇਣਾ ਜਾਂ ਕਦੋਂ ਦੇਣਾ, ਉਹ ਅਸੀਂ ਮੌਕਾ ਹਜੇ ਡਿਸਾਈਡ ਕਰੂਗਾ।
ਜੇ ਬਿਆਨਾਂ ਨਾਲ ਹੀ ਮੋਰਚਾ ਜਿੱਤਿਆ ਜਾਣਾ ਸੀ ਤਾਂ ਫਿਰ ਦਿੱਲੀ ਜਦੋਂ 13 13.5 ਮਹੀਨੇ ਬੈਠਣ ਦੀ ਕੀ ਲੋੜ ਸੀ? ਫਿਰ ਬਿਆਨਾਂ ਨਾਲ ਹੀ ਜਿੱਤ ਲੈਂਦੇ। ਬਿਆਨ ਦੇਣੇ ਸਪੋਰਟ ਨਹੀਂ ਹੁੰਦਾ। ਸਪੋਰਟ ਠੀਕ ਹੈ, ਕਿਸੇ ਬੰਦੇ ਦੇ ਖਿਲਾਫ ਕੋਈ ਕਾਰਵਾਈ ਕਰਨ ਬਾਰੇ ਸੋਚਿਆ ਜਾ ਰਿਹਾ, ਉਹਦੇ ਹੱਕ 'ਚ ਬਿਆਨ ਦੇ ਦੇਣੇ ਲੋਕਾਂ ਨੇ, ਚਾਹੇ ਉਹ ਕੋਈ ਵੱਡਾ ਆਗੂ ਹੋਵੇ ਚਾਹੇ ਛੋਟਾ ਹੋਵੇ, ਉਹਦੇ ਹੱਕ 'ਚ ਬਿਆਨ ਦੇ ਦੇਣੇ ਤਾਂ ਇੱਕ ਪ੍ਰਸ਼ਾਸਨ ਨੂੰ, ਇੱਕ ਸਿਸਟਮ ਨੂੰ, ਇੱਕ ਸਰਕਾਰਾਂ ਨੂੰ ਮੈਸੇਜ ਚਲਾ ਜਾਂਦਾ ਕਿ ਯਾਰ ਬਿਆਨ ਇਹਦੇ ਹੱਕ 'ਚ ਆਉਣੇ ਸ਼ੁਰੂ ਹੋ ਗਏ, ਆਪਾਂ ਇੱਥੇ ਕਾਰਵਾਈ ਨਾ ਪਾਈਏ। ਉਹਨਾਂ ਤੇ ਤਾਂ ਕਾਰਵਾਈ ਹੋ ਚੁੱਕੀ, ਮਰਨ ਵਰਤ ਉਹਨਾਂ ਦਾ ਸ਼ੁਰੂ ਸੀ। ਜਿਹੜੇ ਦਿਨ ਸ਼ੁਰੂ ਹੋਣਾ ਸੀ 26 ਨਵੰਬਰ ਨੂੰ, ਉਸੇ ਦਿਨ ਸਵੇਰੇ 2:30 2:45 ਵਜੇ ਜਾਂ 3 ਵਜੇ ਸੁਬਾਹ ਉਹਨਾਂ ਨੂੰ ਚੁੱਕ ਲਿਆ ਗਿਆ ਬਹੁਤ ਵੱਡੇ ਪੁਲਿਸ ਬਲ ਦੇ ਨਾਲ ਲਿਜਾ ਕੇ। ਜਿਹੜਾ ਸੀ ਉਹ ਆਪਾਂ ਅੱਗੇ ਵੀ ਗੱਲਾਂ ਕੀਤੀਆਂ ਕਿ ਗ੍ਰਿਫਤਾਰ ਕਰਕੇ ਇਹ ਨਹੀਂ ਕਿ ਉਹਨਾਂ ਨੂੰ ਕਿਤੇ ਬਿਠਾਇਆ ਗਿਆ, ਉਹਨੂੰ ਨਜ਼ਰਬੰਦ ਕੀਤਾ ਗਿਆ ਡੀਐਮਸੀ ਹਸਪੀਟਲ ਦੇ ਵਿੱਚ, ਕਿਸੇ ਨੂੰ 4 ਦਿਨ ਮਿਲਣ ਤੱਕ ਨਹੀਂ ਦਿੱਤਾ ਗਿਆ। ਉਹ ਤਾਂ ਲੋਕਾਂ ਦਾ ਮੁੜ ਕੇ ਜਦੋਂ ਰੋਹ ਵਧਿਆ ਤਾਂ ਫਿਰ ਉਹਦੇ ਵਿੱਚ ਸੀ ਕਿ ਸਰਕਾਰ ਨੂੰ ਇੱਕ ਵਾਰ ਫੇਰ ਜਿਹੜਾ ਸੀ ਮੂੰਹ ਦੀ ਖਾਣੀ ਪਈ ਤੇ ਵਾਪਸ ਜਿਹੜਾ ਡੱਲੇਵਾਲ ਸਾਹਿਬ ਨੂੰ ਲਿਆ ਕੇ, ਉਹਨਾਂ ਨੂੰ ਸੀ ਕਿ ਡੱਲੇਵਾਲ ਸਾਹਿਬ ਨੂੰ ਜਦੋਂ ਇੱਕ ਵਾਰੀ ਗ੍ਰਿਫਤਾਰ ਕਰ ਲਿਆ, ਜਦੋਂ ਇੱਕ ਵਾਰੀ ਨਜ਼ਰਬੰਦ ਕਰ ਲਿਆ, ਕਿਸੇ ਨੂੰ ਮਿਲਣ ਨਾ ਦਿੱਤਾ ਗਿਆ, ਇਹਨਾਂ ਦਾ ਮਰਨ ਵਰਤ ਜਦੋਂ ਰੱਖਣ ਹੀ ਨਾ ਦੇਵਾਂਗੇ ਤਾਂ ਆਪੇ ਸਾਰਾ ਜਿਹੜਾ ਮੋਰਚਾ ਚੱਲ ਰਿਹਾ ਪਿਛਲੇ 9-10 ਮਹੀਨੇ ਤੋਂ ਤਾਰਪੀਡ ਹੋ ਜਾਊਗਾ।
ਕਿਹੜੇ ਕਿਹੜੇ ਰਾਜਨੀਤਿਕ ਆਗੂ ਸਪੋਰਟ ਕਰ ਰਹੇ ਆ ਧਰਨੇ ਨੂੰ? ਜਿਵੇਂ ਰਾਹੁਲ ਗਾਂਧੀ ਵੀ ਬੋਲਿਆ ਲੋਕ ਸਭਾ ਵਿੱਚ, ਹੋਰ ਕਿਹੜੇ ਕਿਹੜੇ ਰਾਜਨੀਤਿਕ ਆਗੂ ਆਏ ਨੇ?
ਨਹੀਂ, ਰਾਜਨੀਤਿਕ ਆਗੂ ਦੇਖੋ ਜੀ, ਖਹਿਰਾ ਸਾਹਿਬ ਦਾ ਬਿਆਨ ਵੀ ਆਇਆ, ਰਾਹੁਲ ਗਾਂਧੀ ਦੇ ਵੀ ਕਰੜੇ ਬਿਆਨ ਆਏ ਆ, ਪਰ ਮੈਂ ਇੱਥੇ ਇਹ ਗੱਲ ਕਹੂੰਗਾ ਕਿ ਦੇਖੋ ਬਿਆਨਾਂ ਨਾਲ ਕੁਝ ਨਹੀਂ ਹੁੰਦਾ ਸੀ, ਇਕੱਲੇ ਬਿਆਨਾਂ ਨਾਲ ਕੁਝ ਨਹੀਂ ਹੁੰਦਾ। ਤੁਹਾਨੂੰ ਲੱਗਦਾ ਨਹੀਂ ਕਿ ਜੇ ਸਰਕਾਰ ਜਿਹੜੀ ਹੈ, ਸਰਕਾਰ ਦੀ ਜਿਹੜੀ ਧਿਰ ਆ ਉਹ ਕੁਝ ਨਹੀਂ ਕਰ ਰਹੀ, ਤਾਂ ਫਿਰ ਵਿਰੋਧੀ ਧਿਰ ਕਾਹਦੇ ਵਾਸਤੇ ਹੁੰਦੀ ਹੈ? ਚਾਹੇ ਕੋਈ ਵਿਰੋਧੀ ਧਿਰ ਦੇ ਵਿੱਚ ਬੈਠਾ ਹੈ, ਚਾਹੇ ਕੋਈ ਵਿਰੋਧੀ ਧਿਰ ਤੋਂ ਵੀ ਪਿੱਛੇ ਬੈਠਾ ਹੈ, ਜਿਹੜੀਆਂ ਪੰਜਾਬ ਦੀਆਂ ਮੇਨ ਪਾਰਟੀਆਂ ਮੰਨ ਲਓ ਤੁਸੀਂ।
ਤੁਹਾਡਾ ਇਹ ਮਤ ਕਹਿਣਾ ਵਾ ਕਿ ਰਾਹੁਲ ਗਾਂਧੀ ਮੋਰਚੇ ਵਿੱਚ ਆਉਣ?
ਹਾਂ ਬਿਲਕੁਲ ਜੀ, ਡਟਣਾ ਚਾਹੀਦਾ ਹੈ। ਬਿਆਨਬਾਜ਼ੀਆਂ ਤਾਂ ਸੰਸਦ ਦੇ ਵਿੱਚ ਪਿਛਲੇ 77 78 ਸਾਲ ਤੋਂ ਚੱਲੀ ਜਾਂਦੀਆਂ ਇੱਕ ਦੂਜੇ ਦੇ ਖਿਲਾਫ। ਇੱਥੋਂ ਤੱਕ ਪਹੁੰਚ ਜਾਂਦੇ ਆ ਕਿ ਲੱਗਦਾ ਬਾਹਰ ਜਾ ਕੇ ਹੋ ਸਕਦਾ ਢਾਹ ਲੈਣ ਇੱਕ ਦੂਜੇ ਨੂੰ, ਇੱਕ ਦੂਜੇ ਦੇ ਹੇਠ ਉੱਤੇ ਹੋ ਜਾਣ ਇਹ, ਪਰ ਉਹ ਗੱਲਾਂ ਨਹੀਂ ਹੁੰਦੀਆਂ ਜੀ। ਉਹ ਸਾਰੀਆਂ ਮੈਂ ਕਹਿੰਦਾ ਵੀ ਠੀਕ ਹੈ, ਧੰਨਵਾਦ ਕਰਦਾ ਕਿ ਜੇ ਕਿਸੇ ਨੇ ਹਾ ਦਾ ਨਾਅਰਾ ਮਾਰਿਆ, ਉਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਪਰ ਅਸਲ ਦੇ ਵਿੱਚ ਹੋਰ ਬਹੁਤ ਕੁਝ ਹੁੰਦਾ ਹੈ। ਇਹਨਾਂ ਦੇ ਸਿਆਸੀ ਲੀਡਰਾਂ ਦੇ ਵੱਸ 'ਚ ਹੋਰ ਬਹੁਤ ਕੁਝ ਹੁੰਦਾ ਹੈ ਜੋ ਆਪਾਂ ਨਹੀਂ ਜਾਣਦੇ, ਤੁਸੀਂ ਨਹੀਂ ਜਾਣਦੇ, ਮੈਂ ਨਹੀਂ ਜਾਣਦਾ। ਬਹੁਤ ਸਾਰੇ ਹੋਰ ਰਾਹ ਹੁੰਦੇ ਆ, ਉਹਨਾਂ ਨੇ ਉਹ ਕਿਉਂ ਨਹੀਂ ਅਖਤਿਆਰ ਕੀਤੇ? ਫਿਰ ਦੂਜੀ ਗੱਲ ਮੈਂ ਇਹ ਕਹਿੰਦਾ ਕਿ ਜਿਸ ਕਿਸੇ ਨੇ ਵੀ ਫੈਸਲਾ ਜਿਹੜਾ ਹੁਣ ਲੈਣਾ ਸ਼ੁਰੂ ਕੀਤਾ, ਬੇਸ਼ੱਕ ਪੰਜਾਬ ਸਰਕਾਰ ਨੇ ਡੀਜੀਪੀ ਸਾਹਿਬ ਨੂੰ ਭੇਜਤਾ, ਐਸਐਸਪੀ ਸਾਹਿਬ ਨੂੰ ਭੇਜਤਾ, ਕੇਂਦਰ ਨੇ ਆਪਦੇ ਨੁਮਾਇੰਦੇ ਭੇਜਤੇ, ਉਧਰਲੇ ਪਾਸੇ ਮੋਦੀ ਹੋਰਾਂ ਦੀ ਮੀਟਿੰਗ ਜਿਹੜੀ ਨਰਿੰਦਰ ਮੋਦੀ ਹੋਰਾਂ ਦੀ, ਅਮਿਤ ਸ਼ਾਹ ਹੋਰਾਂ ਦੀ ਜਿਹੜੀ ਮੀਟਿੰਗ ਸ਼ੁਰੂ ਹੋ ਗਈ, 3 ਹਫ਼ਤੇ ਮਰਨ ਵਰਤ ਦੇ ਬੀਤ ਜਾਣ ਤੋਂ ਬਾਅਦ ਹੀ ਕਿਉਂ? ਡੇ 1 ਤੋਂ ਕਿਉਂ ਨਹੀਂ? ਜਿਸ ਦਿਨ ਉਹਨੇ 26 ਨਵੰਬਰ ਨੂੰ ਮਰਨ ਵਰਤ ਸ਼ੁਰੂ ਕਰ ਲਿਆ, ਉਹਨਾਂ ਨੂੰ ਲਿਜਾ ਕੇ ਡੀਐਮਸੀ ਹਸਪੀਟਲ ਨਜ਼ਰਬੰਦ ਕਰ ਲਿਆ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸੀਗਾ ਆਪਣਾ ਸੁਖਜੀਤ ਸਿੰਘ ਹਰਦੋ ਝੰਡੇ, ਉਹਨਾਂ ਦਾ ਦੂਜਾ ਨੰਬਰ ਸੀ, ਉਹਨਾਂ ਨੇ ਉਹ ਖਨੌਰੀ ਸਟੇਜ ਤੇ ਮਰਨ ਵਰਤ ਸ਼ੁਰੂ ਕਰ ਲਿਆ। ਇੱਕ ਦੀ ਬਜਾਏ ਦੋ ਮਰਨ ਵਰਤ ਸ਼ੁਰੂ ਹੋ ਗਏ, ਇੱਕ ਪਾਸੇ ਡੱਲੇਵਾਲ ਸਾਹਿਬ ਦਾ, ਦੂਸਰੇ ਪਾਸੇ ਹਰਦੋ ਝੰਡੇ ਸਾਹਿਬ ਦਾ, ਠੀਕ ਹੈ। ਜਦੋਂ ਇਹ ਚੀਜ਼ਾਂ ਹੋ ਗਈਆਂ ਤਾਂ ਫਿਰ ਜਿਹੜਾ ਸੀ ਵੀ ਉਦੋਂ ਕਿਉਂ ਨਹੀਂ ਤੁਰੰਤ ਇਹ ਸੋਚਿਆ ਗਿਆ? ਪੰਜਾਬ ਸਰਕਾਰ ਸੋਚਦੀ, ਕੇਂਦਰ ਸਰਕਾਰ ਸੋਚਦੀ ਕਿ ਮਰਨ ਵਰਤ ਤਾਂ ਮਰਨ ਵਰਤ ਹੁੰਦਾ। ਜਿਵੇਂ ਕਈ ਆਗੂ ਕਹਿ ਦਿੰਦੇ ਆ, ਮੈਂ ਆਗੂ ਮੰਨਦਾ ਨਹੀਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਇਕੱਲੇ ਬਿਆਨ ਦੇਣ ਤੱਕ ਸੀਮਤ ਰਹਿੰਦੇ ਆ ਨਾ, ਤੇ ਮੈਂ ਉਹਨਾਂ ਨੂੰ ਆਗੂ ਮੰਨਦਾ ਨਹੀਂ। ਇੱਕ ਹੋਰ ਵੀ ਪਿਛਲੇ ਮੋਰਚੇ ਦੇ ਵਿੱਚ ਆਪਣੇ ਆਪ ਨੂੰ ਆਗੂ ਅਖਵਾਉਣ ਵਾਲੇ ਬੰਦੇ ਦਾ ਬਿਆਨ ਆਇਆ, ਮੈਂ ਅੱਜ ਹੀ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ। ਉਹ ਪੱਤਰਕਾਰ ਭਰਾ ਨੂੰ ਕਹਿ ਰਿਹਾ, ਕਹਿੰਦਾ ਕਿ ਵੀ ਡੱਲੇਵਾਲ ਇੱਕ ਵਾਰੀ ਆਂਹਦਾ ਪਹਿਲਾਂ ਆਪਦਾ ਮਰਨ ਵਰਤ ਤਿਆਗ ਕੇ ਵਾਪਸ ਆਵੇ। ਮਰਨ ਵਰਤ ਛੱਡ ਕੇ ਘਰੇ ਆ ਜੇ, ਘਰੇ ਆ ਕੇ ਸਾਨੂੰ ਬੁਲਾਵੇ, ਸਾਡੇ ਨਾਲ 2, 4, 3, 2, 3, 4, 5 ਮੀਟਿੰਗਾਂ ਕਰੇ। ਮੀਟਿੰਗਾਂ ਕਰਨ ਤੋਂ ਬਾਅਦ ਫਿਰ ਅਸੀਂ ਇੱਕ ਦੇਖਾਂਗੇ ਉਹ ਚੋਂ ਨਤੀਜਾ ਸਿੱਟਾ ਕੀ ਨਿਕਲ ਕੇ ਆਉਂਦਾ, ਅਸੀਂ ਮੋਰਚਾ ਕਿਵੇਂ ਸ਼ੁਰੂ ਕਰਨਾ, ਕਿਵੇਂ ਨਹੀਂ ਕਰਨਾ। ਫਿਰ ਅਸੀਂ ਪਹਿਲਾਂ ਵਰਗਾ ਮੋਰਚਾ ਸ਼ੁਰੂ ਕਰ ਲਾਂਗੇ। ਤੇ ਜੇ ਡੱਲੇਵਾਲ ਕਹਿੰਦਾ ਵੀ ਮਰਨ ਵਰਤ ਤੇ ਬੈਠਾ ਫਿਰ ਕਹਿੰਦਾ ਫਿਰ ਅਸੀਂ ਕੀ ਕਰ ਸਕਦੇ, ਅਸੀਂ ਆਂਹਦਾ ਬੈਠਾ ਰਹੇ। ਇਹ ਕੋਈ ਆਗੂਆਂ ਵਾਲੀਆਂ ਗੱਲਾਂ ਥੋੜ੍ਹਾ ਹੈ, ਇਹ ਬਚਕਾਨੀਆਂ ਗੱਲਾਂ ਹੈ ਅੰਦਰ ਭਾ ਵੀਰੇ। ਇਹ ਮਤਲਬ ਮੈਂ ਕਹਿੰਦਾ ਕਿ ਇਹ ਬਹੁਤ ਤੰਗ ਸੋਚ ਵਾਲੀਆਂ ਗੱਲਾਂ ਹੈ ਕਿ ਇੱਕ ਪਾਸੇ ਇੱਕ ਬੰਦਾ ਪਲ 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 ਪਤਾ ਨਹੀਂ ਕਦੋਂ ਕੀ ਹੋ ਸਕਦਾ ਹੈ, ਤੇ ਦੂਜੇ ਪਾਸੇ ਜਿਹੜਾ ਆਪਦੇ ਆਪ ਨੂੰ ਵੀ ਫਿਰ ਉਹੀ ਮਖੌਟੇ ਵਾਲੀ ਗੱਲ ਆ ਜਾਂਦੀ ਹੈ ਵੀ ਵਿਖਾਉਣ ਨੂੰ ਆਗੂ ਹੋਣ ਦੇ, ਕਿਸਾਨ ਲੋਕਾਂ ਦੇ ਆਗੂ ਹੋਣ ਦੇ ਮਖੌਟੇ ਪਾਏ ਹੋਏ ਆ, ਪਰ ਅੰਦਰ ਕੁਝ ਹੋਰ ਹੀ ਚੱਲਦਾ, ਪਤਾ ਨਹੀਂ ਕਿਹੜੀਆਂ ਮਜਬੂਰੀਆਂ 'ਚ ਬੱਝੇ ਹੋਏ ਆ, ਕੀ ਉਹਨਾਂ ਦੇ ਉੱਤੇ ਕਿਹਦਾ ਪ੍ਰੈਸ਼ਰ ਹੈ, ਕਿਹਦਾ ਨਹੀਂ, ਕਿਹਦੇ ਹੱਥ ਦੇ ਵਿੱਚ ਉਹਨਾਂ ਦੀ ਡੋਰ ਹੈ ਜਿਹੜੀ ਉਹਨੂੰ ਅੱਗੇ ਨਹੀਂ ਵਧਣ ਦੇ ਰਹੀ। ਹੁਣ ਗੱਲ ਸੱਦੇ ਦੀ ਚੱਲੀ ਸੀ, ਮੈਂ ਤੁਹਾਨੂੰ ਕਿਹਾ ਕਿ ਸ਼ੁਰੂ ਤੋਂ ਗੱਲ ਚੱਲੀ ਸੀ ਨਾ ਕਿ ਸਾਨੂੰ ਸੱਦਾ ਨਹੀਂ ਦਿੱਤਾ, ਸਾਨੂੰ ਬੁਲਾਵਾ ਨਹੀਂ ਆਇਆ। ਹੁਣ ਤਾਂ ਬੁਲਾਵਾ ਵੀ ਚਲਾ ਗਿਆ।
ਅੱਛਾ, ਬੁਲਾਵਾ ਚਲਾ ਗਿਆ।
ਹਾਂਜੀ ਬਿਲਕੁਲ, ਬੇਸ਼ੱਕ ਨਿੱਜੀ ਤੌਰ ਤੇ ਗਿਆ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਸੱਦਾ ਨਹੀਂ ਦਿੱਤਾ ਕਿਸੇ ਨੂੰ, ਪਹਿਲਾਂ ਵੀ ਨਹੀਂ ਦਿੱਤਾ, ਹੁਣ ਵੀ ਨਹੀਂ। ਸਿਰਫ ਇਹ ਕਿਹਾ ਸੀ ਕਿ ਆਓ ਆਪਾਂ ਉਹਨਾਂ ਮੰਗਾਂ ਨੂੰ ਲੈ ਕੇ ਦੁਬਾਰਾ ਚੱਲੀਏ। ਉਹ ਸੱਦੇ ਤੋਂ ਘੱਟ ਨਹੀਂ ਸੀ, ਪਰ ਸੱਦੇ ਦੇਣ ਦੀ ਲੋੜ ਨਹੀਂ ਹੁੰਦੀ। ਜਿੱਥੇ ਲੋਕਾਂ ਦੀਆਂ ਲੜਾਈਆਂ ਲੜਦੀਆਂ ਸੱਦੇ ਥੋੜ੍ਹਾ ਦਿੱਤੇ ਜਾਂਦੇ, ਉਹ ਤਾਂ ਵਿਆਹਾਂ ਸ਼ਾਦੀਆਂ ਦੇ ਹੁੰਦੇ, ਆਪਾਂ ਵੀ ਜਾਣਦੇ। ਫਿਰ ਵੀ ਉਹ ਕਹਿੰਦੇ ਤੁਹਾਡਾ ਕੋਈ ਸਕਾ ਸੰਬੰਧੀ ਹੈ ਨਾ, ਤੁਹਾਡਾ ਕੋਈ ਹਮਦਰਦੀ ਹੈ, ਤੁਹਾਡਾ ਭੈਣ ਭਰਾ ਤੁਹਾਡਾ ਨਜ਼ਦੀਕੀ ਹੈ, ਉਹ ਤੁਹਾਡੀ ਦੁੱਖ ਤਕਲੀਫ ਨਹੀਂ ਦੇਖ ਸਕਦਾ। ਜਦੋਂ ਤੁਸੀਂ ਲੋੜ ਤੋਂ ਵੱਧ ਤਕਲੀਫ ਦੇ ਵਿੱਚ ਹੋ, ਉਹਨੂੰ ਦਰਦ ਹੁੰਦਾ ਉਸ ਗੱਲ ਦਾ, ਉਹਨੂੰ ਪੀੜ ਹੁੰਦੀ ਹੈ। ਉਹੀ ਪੀੜ ਮੇਰੇ ਖਿਆਲ ਦੇ ਵਿੱਚ ਹੋ ਸਕਦਾ ਪੰਧੇਰ ਸਾਹਿਬ ਨੂੰ, ਸਰਵਣ ਸਿੰਘ ਪੰਧੇਰ ਨੂੰ ਹੋਈ ਹੋਵੇ, ਦਿਲ ਦੇ ਵਿੱਚ ਕੋਈ ਦਰਦ ਉੱਠਿਆ ਹੋਵੇ ਉਹਨਾਂ ਦੇ ਇਸ ਤਰ੍ਹਾਂ ਦਾ, ਕੀ ਚੀਸ ਉੱਠੀ ਹੋਵੇ ਕੋਈ ਕਿ ਯਾਰ ਕਿ ਡੱਲੇਵਾਲ ਸਾਹਿਬ ਜਿਹੜੇ ਆ ਵੀ ਯਾਰ ਸਾਡੇ ਆਗੂ ਦੀ ਦਿਨੋਂ ਦਿਨ ਸਥਿਤੀ ਜਿਹੜੀ ਉਹ ਵਿਗੜਦੀ ਜਾ ਰਹੀ ਹੈ। ਉਹਨਾਂ ਨੇ ਆਹ ਬੀਤੇ 12 ਦਸੰਬਰ ਨੂੰ ਆਪਣੀ ਪਰਸਨਲ ਲੈਟਰ ਪੈਡ ਤੇ, ਕਿਸਾਨ ਮਜ਼ਦੂਰ ਮੋਰਚਾ ਦੀ ਲੈਟਰ ਪੈਡ ਤੇ ਲਿਖ ਕੇ ਉਹਨਾਂ ਨੇ ਭੇਜਿਆ ਕਿ ਆ ਜਾਓ ਵੀ ਜਿਹੜੇ ਸੱਦਾ ਉਡੀਕਦੇ ਸੀ ਨਾ, ਚਲੋ।
ਕਿਹੜੇ ਕਿਹੜੇ ਆਗੂ ਨੂੰ ਭੇਜਿਆ?
ਉਹ ਮੇਰੇ ਧਿਆਨ 'ਚ ਨਹੀਂ, ਸਾਰਿਆਂ ਨੂੰ ਭੇਜਿਆ ਜੀ। ਜਦੋਂ ਆਪਾਂ ਇੱਕ ਚਿੱਠੀ ਲਿਖ ਕੇ ਪਬਲਿਕ ਕਰ ਦਿੰਦੇ ਆ, ਜਿਵੇਂ ਡੱਲੇਵਾਲ ਸਾਹਿਬ ਨੇ ਖੂਨ ਨਾਲ ਚਿੱਠੀ ਲਿਖ ਕੇ, ਖੂਨ ਨਾਲ ਅੰਗੂਠਾ ਲਾ ਕੇ ਪ੍ਰਧਾਨ ਮੰਤਰੀ ਨੂੰ ਭੇਜੀ ਹੈ, ਤੇ ਹੁਣ ਇਹ ਥੋੜ੍ਹਾ ਕਿ ਇਕੱਲੇ ਇਕੱਲੇ ਕੈਬਨਿਟ ਦੇ ਇਕੱਲੇ ਇਕੱਲੇ ਮੰਤਰੀ ਨੂੰ ਭੇਜਣੀ ਪੈਣੀ ਆ। ਉਹ ਜੋ ਪ੍ਰਧਾਨ ਮੰਤਰੀ ਨੂੰ ਚਲੀ ਗਈ ਤਾਂ ਸਾਰਿਆਂ ਨੂੰ ਚਲੀ ਗਈ ਨਾ। ਉਹਨਾਂ ਨੇ ਤਾਂ ਆਪਣੇ ਵੱਲੋਂ ਖੁੱਲ੍ਹੀ ਚਿੱਠੀ ਲਿਖਤੀ ਹੈ ਪੰਧੇਰ ਸਾਹਿਬ ਨੇ ਕਿ ਆ ਜਾਓ ਬਈ, ਜਿਹੜੇ ਸੱਦਾ ਉਡੀਕਦੇ ਸੀਗੇ, ਤੇ ਆ ਜਾਓ, ਮੈਂ ਸੱਦਾ ਦਿੰਦਾ। ਸੰਯੁਕਤ ਕਿਸਾਨ ਮੋਰਚਾ ਤੁਹਾਨੂੰ ਸੱਦਾ ਦੇਵੇ ਨਾ ਦੇਵੇ, ਮੈਂ ਸੱਦਾ ਦਿੰਦਾ, ਤੇ ਸਾਨੂੰ ਜਿਹੜਾ ਵੀ ਸਾਨੂੰ ਡੱਲੇਵਾਲ ਸਾਹਿਬ ਨੂੰ ਬਚਾਉਣਾ ਜ਼ਰੂਰੀ ਹੈ। ਠੀਕ ਹੈ, ਇਹ ਚੀਜ਼ਾਂ ਬਾਅਦ ਦੇ ਵਿੱਚ ਵੀ ਹੋ ਜਾਣਗੀਆਂ ਜਿਹੜੀਆਂ ਤੁਸੀਂ ਜਿਹੜੀ ਈਗੋ ਦੇ ਵਿੱਚ ਤੁਸੀਂ ਬੈਠੇ ਹੋ। ਮਤਲਬ ਕਹਿਣ ਤੋਂ ਭਾਵ ਇਸ਼ਾਰਾ ਇਹ ਸੀ ਉਹਨਾਂ ਦਾ। ਤੇ 12 ਦਸੰਬਰ ਕਿੱਥੇ ਗਈ ਆ, 4 ਦਿਨ ਬੀਤ ਚੱਲੇ ਉਸ ਗੱਲ ਨੂੰ ਵੀ। ਤੇ ਫਿਰ
ਪਹਿਲਾਂ ਕਿਸਾਨੀ ਅੰਦੋਲਨ ਵੇਲੇ ਭਗਵੰਤ ਮਾਨ ਸਾਹਿਬ ਦੇ ਵੀ ਹੱਕ 'ਚ ਬਿਆਨ ਆਉਂਦੇ ਰਹੇ ਆ, ਹੁਣ ਪੰਜਾਬ ਸਰਕਾਰ ਦਾ ਕਿਵੇਂ ਰਵੱਈਆ ਚੱਲ ਰਿਹਾ ਮੋਰਚੇ ਨਾਲ?
ਤੁਹਾਡੇ ਸਾਹਮਣੇ ਆ ਜੀ, ਬਹੁਤ ਮਾੜਾ ਚੱਲ ਰਿਹਾ। ਤੁਸੀਂ ਇਹ ਦੇਖੋ, ਪਹਿਲਾਂ 92 ਸੀ, ਹੁਣ 94 ਹੋ ਗਏ ਮੇਰੇ ਖਿਆਲ ਦੇ ਵਿੱਚ। ਠੀਕ ਹੈ, ਪਰ ਮੈਨੂੰ ਨਹੀਂ ਲੱਗਦਾ ਕਿ 1% ਵੀ ਕਿਸੇ ਦੀ ਆਵਾਜ਼ ਜਿਹੜੀ ਹੈ ਉਹ, ਜਿਵੇਂ ਖਹਿਰਾ ਸਾਹਿਬ ਵੀ ਅੱਜ ਉਹੀ ਕਹਿ ਰਹੇ ਸੀ, ਸੁਖਪਾਲ ਸਿੰਘ ਖਹਿਰਾ, ਉਹ ਕਹਿੰਦੇ ਵੀ ਤੁਹਾਨੂੰ ਚੁਣਿਆ ਕਾਹਦੇ ਵਾਸਤੇ ਲੋਕਾਂ ਨੇ। ਪਰ ਮੈਂ ਨਾਲ ਇਹ ਵੀ ਗੱਲ ਆਖੀ ਹੈ ਕਿ ਹੱਕ ਬਣਦਾ, ਜਿਵੇਂ ਹੁਣ ਦੇਖੋ ਤੁਸੀਂ ਸੈਲੀਬ੍ਰਿਟੀ ਹੋ ਗਏ, ਚਾਹੇ ਹੋਰ ਕੋਈ ਵੀ ਹੋ ਗਏ, ਕਿਸੇ ਵੀ ਤਰ੍ਹਾਂ ਦੇ ਸੰਸਥਾਵਾਂ ਹੋ ਗਈਆਂ, ਜਿਹੜੇ ਸਪੋਰਟ ਕਰ ਰਹੇ ਉਹ ਉੱਥੇ ਪਹੁੰਚ ਰਹੇ ਆ ਉੱਥੇ। ਪਰ ਜਿਵੇਂ ਮੈਂ ਵਾਰੀ-ਵਾਰੀ ਮੈਨੂੰ ਤਕਲੀਫ ਇਸ ਗੱਲ ਦੀ ਅੰਦਰ ਪਵਾ ਵੀਰੇ ਵੀ ਜਦੋਂ ਸਮਾਂ ਬੀਤਦਾ ਜਾ ਰਿਹਾ, ਠੀਕ ਹੈ, ਇੱਕ ਇੱਕ ਪਲ ਕੀਮਤੀ ਹੈ, ਘੰਟਾ ਨਹੀਂ, ਦਿਨ ਨਹੀਂ, ਇੱਕ ਇੱਕ ਪਲ ਕੀਮਤੀ ਹੈ। ਜਦੋਂ ਇੱਕ ਇੱਕ ਪਲ ਕੀਮਤੀ ਹੈ ਤੇ ਫਿਰ ਹਾਲੇ ਕੀ ਸੋਚਿਆ ਜਾ ਰਿਹਾ? ਲੱਗਦਾ ਨਹੀਂ ਕਿ ਜੇ ਅੱਜ ਨਰਿੰਦਰ ਮੋਦੀ ਸਾਹਿਬ ਹੋਰਾਂ ਦੀ ਮੀਟਿੰਗ ਹੋਈ ਹੈ ਤਾਂ ਲੱਗਦਾ ਨਹੀਂ ਕੋਈ ਫੈਸਲਾ ਆ ਜਾਣਾ ਚਾਹੀਦਾ ਸੀ? ਜੇ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਜਾਂ ਕਿਸੇ ਦੇ ਵੀ ਇਸ਼ਾਰੇ ਤੇ ਜਿਹੜਾ ਜੇ ਡੀਜੀਪੀ ਸਾਹਿਬ ਆਏ ਹੈ, ਐਸਐਸਪੀ ਸਾਹਿਬ ਆਏ ਹੈ, ਤਾਂ ਲੱਗਦਾ ਨਹੀਂ ਸੀ ਕਿ ਕੋਈ ਫੈਸਲਾ ਲੈ ਕੇ ਆਉਣਾ ਚਾਹੀਦਾ ਸੀਗਾ ਕਿ ਅਸੀਂ ਚਲੋ ਜੀ ਆਹ ਚੀਜ਼ ਕਰਦੇ ਹਾਂ? ਕਿਉਂਕਿ ਇਹਦੇ ਵਿੱਚ ਇਹੀ ਚੀਜ਼ਾਂ ਹੁੰਦੀਆਂ ਨਿਰਭਉ ਵੀਰੇ ਵੀ ਜੇ ਮੰਨ ਲਓ 12-13 ਮੰਗਾਂ ਨਾ ਜਿਹੜੀਆਂ ਮੰਨੀਆਂ ਸੀ, 12-13 ਲਾਗੂ ਨਹੀਂ ਹੁੰਦੀਆਂ ਤਾਂ ਕਿਸੇ ਕਿਸੇ ਗੱਲ ਤੇ ਤਾਂ ਮੇਰੀ ਨਿੱਜੀ ਸੋਚ ਹੈ, ਮੈਂ ਨਹੀਂ ਕਹਿੰਦਾ, ਹੋ ਸਕਦਾ ਮੈਂ ਗਲਤ ਹੋਵਾਂ।
ਗੱਲ ਤਾਂ ਕਰਨ ਆਓ,
ਗੱਲ ਤਾਂ ਕਰਨ ਆਓ, ਕੁਛ ਕਹੋ ਤਾਂ ਸਹੀ। ਪਰ ਫਿਲਹਾਲ ਦੀ ਘੜੀ ਉਹੀ ਹੈ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਤੱਕ ਇੱਥੇ ਬੈਠੇ ਆ, ਜਿਨ੍ਹਾਂ ਨੂੰ ਕੋਈ ਪਰਵਾਹ ਨਹੀਂ ਮੋਰਚੇ ਨਾਲ, ਨਾ ਉਹ ਇਸ ਬਾਰੇ ਚਰਚਾ ਕਰਨਾ ਚਾਹ ਰਹੇ ਨੇ ਕਿ ਸਾਡੇ ਲਈ ਕੋਈ ਬੰਦਾ ਮਰਨ ਵਰਤ ਤੇ ਬੈਠਾ?
ਨਹੀਂ, ਉਹਨਾਂ ਨੂੰ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਜੀ। ਜਦੋਂ ਜਿਹੜੇ ਖੂਨ ਦੇ ਵਿੱਚ ਗੈਰਤ ਹੁੰਦੀ ਹੈ ਨਾ, ਠੀਕ ਹੈ, ਜਿਹੜੇ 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 ਖੂਨ ਚੋਂ ਗੈਰਤ ਚਲੀ ਜਾਂਦੀ ਹੈ ਨਾ, ਉਹਨਾਂ ਦਾ ਕੋਈ ਵਜੂਦ ਨਹੀਂ ਹੁੰਦਾ।
ਟੋਣ ਦਾ ਫਾਇਦਾ
ਨਹੀਂ, ਉਹਨਾਂ ਨੂੰ ਟੋਣ ਦਾ ਕੋਈ ਫਾਇਦਾ ਨਹੀਂਗਾ। ਟੋਣ ਦਾ ਵਾਰੀ-ਵਾਰੀ ਬਥੇਰਾ ਜਿਹੜਾ ਸੋਸ਼ਲ ਮੀਡੀਆ ਜ਼ਰੀਏ, ਆਪਣੇ ਪਰਸਨਲ ਅਕਾਊਂਟਸ ਤੋਂ ਜਿਹੜਾ ਹੈਗਾ ਜਾਂ ਕਿਸੇ ਵੀ ਤਰੀਕੇ ਬਹੁਤ ਵਾਰੀ ਕਹਿ ਕੇ ਦੇਖ ਲਿਆ ਕਿ ਲੋਕੋ ਤੁਹਾਡੀ ਲੜਾਈ, ਆਓ ਯਾਰ, ਆਓ ਯਾਰ, ਆਓ ਯਾਰ। ਪਰ ਦੇਖੋ ਇੱਕ ਪਾਸੇ ਉਹ ਮਾਤਾ ਭਾਗੋ ਜੀ ਵਾਲੀ ਗੱਲ ਹੈ ਕਿ ਸਿੰਘਾਂ ਨੂੰ ਲਲਕਾਰਦੀ ਅੱਜ ਭਾਗੋ ਮਾਈ, ਗੁਰ ਤੋਂ ਬੇਮੁਖ ਹੁੰਦਿਆਂ ਤੁਹਾਨੂੰ ਸ਼ਰਮ ਨਾ ਆਈ, ਸਿਰ ਤੇ ਲੈ ਲਓ ਚੁੰਨੀਆਂ ਲਾਹੋ ਦਸਤਾਰ। ਉਹ ਚੀਜ਼ ਹੋਈ ਪਈ ਹੈ, ਬੀਬੀਆਂ ਦੀ ਗਿਣਤੀ ਉੱਥੇ ਵੱਧ ਰਹੀ ਹੈ। ਅੱਜ ਵੀ ਆਪਣੇ ਆਪਣੇ ਆਪ ਦੇ ਆਪਣੇ ਇਲਾਕੇ ਦੇ ਵਿੱਚੋਂ ਅੱਜ 3 ਬੱਸਾਂ ਜਿਹੜੀਆਂ ਬੀਬੀਆਂ ਦੀਆਂ ਭਰ ਕੇ ਖਨੌਰੀ ਮੋਰਚੇ 'ਚ ਗਈਆਂ। ਹੋਰ ਵੀ ਬਹੁਤ ਥਾਵਾਂ ਤੋਂ, ਵੱਖ-ਵੱਖ ਥਾਵਾਂ ਤੋਂ ਬੀਬੀਆਂ ਦੇ ਵੱਡੇ ਜਥੇ ਜਿਹੜੇ ਆ ਉਹ ਸ਼ਿਰਕਤ ਕਰ ਰਹੇ ਆ। ਮੇਰੇ ਖਿਆਲ ਦੇ ਵਿੱਚ ਸ਼ਾਇਦ ਉਹੀ ਹੈ ਵੀ ਬਈ ਫਿਰ ਘੱਟੋ ਘੱਟ ਜਿਹੜਾ ਹੈਗਾ ਵੀ ਪੱਗਾਂ ਲਾਹ ਦਿਓ, ਫਿਰ ਚੁੰਨੀਆਂ ਲੈ ਲਓ ਜੇ ਤੁਸੀਂ ਹਾਲੇ ਵੀ। ਕੀ ਕਰਦੇ ਆ ਲੋਕ? ਕਣਕਾਂ ਬੀਜੀਆਂ ਗਈਆਂ, ਝੋਨਾ ਵੇਚਿਆ ਗਿਆ, ਵਿਹਲੇ ਆ, ਠੀਕ ਹੈ। ਤੇ ਬੇਸ਼ੱਕ ਵਿਹਲੇ ਨਾ ਵੀ ਹੋਣ ਜੀ, ਡੱਲੇਵਾਲ ਸਾਹਿਬ ਕਿਹੜਾ ਇੰਨੇ ਵਿਹਲੇ ਆ ਵੀ ਮਰਨ ਵਾਸਤੇ ਬੈਠ ਗਏ ਉਹ ਕਿ ਚਲੋ ਕੋਈ ਗੱਲ ਨਹੀਂ ਯਾਰ। ਅਸਲ ਉਹ ਕਾਰਨ ਉਹੀ ਹੈ ਕਿ ਉਹ ਕਹਿੰਦੇ ਵੀ ਜੇ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਨਾ, ਤਾਂ ਜਿਹੜਾ ਬੰਦਾ ਚਿੰਤਕ ਹੁੰਦਾ ਨਾ, ਜਿਹਨੂੰ ਚਿੰਤਾ ਹੁੰਦੀ ਹੈ, ਉਹ ਫਿਰ ਉਹੀ ਚੀਜ਼ ਹੁੰਦੀ ਹੈ ਵੀ ਜੇ ਸ਼ਹੀਦ ਆਜ਼ਮ ਊਧਮ ਸਿੰਘ ਹੋਰਾਂ ਦੀ ਗੱਲ ਕਰ ਲਈਏ, ਕਰਤਾਰ ਸਿੰਘ ਸਰਾਭਾ ਜੀ ਹੋਰਾਂ ਦੀ ਗੱਲ ਕਰ ਲਈਏ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਹੋਰਾਂ ਦੀ, ਕਿੰਨੇ ਸਾਡਾ ਤਾਂ ਇਤਿਹਾਸ ਹੀ ਬੜਾ ਵੱਡਾ ਹੈ, ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਨੇ ਇਹ ਥੋੜ੍ਹਾ ਵੇਖਿਆ ਸੀ ਕਿ ਲੋਕ ਪਿੱਛੋਂ ਕੀ ਕਰਨਗੇ ਕੀ ਨਾ ਕਰਨਗੇ, ਉਹਨਾਂ ਨੇ ਆਪਣੇ ਫੈਸਲੇ ਲੈ ਲਏ।
ਜੀ,
ਉਹੀ ਇੱਕ ਫੈਸਲਾ ਮੈਂ ਕਹਿਣਾ ਕਿ ਠੀਕ ਹੈ, ਡੱਲੇਵਾਲ ਸਾਹਿਬ ਦਾ ਜਿਹੜਾ ਅਕਸ ਹੈ, ਜਿਹੜਾ ਕੱਦ ਹੈ, ਜਿਹੜਾ ਵਕਾਰ ਹੈ, ਉਹ ਦੁਨੀਆ ਦੇ ਨਿਗਾਹ ਜਿਹੜੇ ਕਦਰਦਾਨ ਲੋਕ ਹੈ ਉਹਨਾਂ ਦੀ ਨਿਗਾਹ 'ਚ ਬਹੁਤ ਵੱਡਾ ਹੋ ਗਿਆ। ਇੱਕ ਤਾਂ ਉਹ ਦਾਗ ਮੈਂ ਕਹਿਣਾ ਇੱਕ ਧੋਤਾ ਗਿਆ ਜਿਹੜਾ ਵਿਕਾਊ ਵਾਲਾ ਇੱਕ ਵਾਰੀ ਸਾਰਿਆਂ ਤੇ ਹੀ ਲੱਗ ਗਿਆ ਸੀਗਾ।
ਜੀ ਬਿਲਕੁਲ।
ਠੀਕ ਹੈ ਜੀ, ਆਟੇ ਦੇ ਨਾਲ ਘੁਣ ਵੀ ਪਿਸ ਗਿਆ ਸੀ ਉਹ ਜਿਹੜੇ ਬੰਦਿਆਂ ਤੇ ਕੋਈ ਉਂਗਲ ਨਹੀਂ ਉੱਠਦੀ ਸੀ ਕਿਸੇ ਕਿਸਮ ਦੀ, ਤੇ ਪਰ ਲੋਕ ਉਠਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਇੱਕ ਤਾਂ ਉਹ ਦਾਗ ਧੋਤਾ ਗਿਆ, ਪਰ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਦੇ ਅੱਗੇ, ਪਰਮਾਤਮਾ ਦੇ ਅੱਗੇ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕਾਇਮ ਰੱਖਣ, ਚੜ੍ਹਦੀ ਕਲਾ 'ਚ ਰੱਖਣ ਉਹਨਾਂ ਨੂੰ, ਤੇ ਬਹੁਤ ਲੰਮੀ ਉਮਰ ਬਖਸ਼ਣ ਉਹਨਾਂ ਨੂੰ, ਤੇ ਮੋਰਚੇ ਨੂੰ ਫਤਿਹ ਵਾਲੇ ਪਾਸੇ ਸੱਚੇ ਪਾਤਸ਼ਾਹ ਲੈ ਕੇ ਜਾਣ।